ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ ਆਪ ਸਭ ਨੂੰ ਸ਼ਾਲੋਮ। ਪਰਮੇਸ਼ਵਰ ਨੇ ਕਿਹਾ, ਮੂਸਾ, ਮੇਰੀ ਇਸ ਪ੍ਰਜਾ ਨੂੰ ਤੂੰ ਸਮੁੰਦਰ ਦੇ ਕੋਲ ਲੈ ਜਾ। ਠੀਕ ਆ, ਪਰਮੇਸ਼ਵਰ ਨੇ ਕਿਹਾ। ਇਸ ਲਈ ਮੂਸਾ ਉਸ ਪ੍ਰਜਾ ਨੂੰ ਉੱਥੇ ਲੈ ਕੇ ਆਇਆ। ਖੱਬੇ ਪਾਸੇ ਪਹਾੜ, ਸੱਜੇ ਪਾਸੇ ਜੰਗਲ, ਪਹਾੜਾਂ ਨਾਲ ਘਿਰਿਆ ਜੰਗਲ। ਪਿੱਛੋਂ ਜਦ ਫਿਰੌਨ ਦੀ ਸੈਨਾ ਆ ਰਹੀ ਸੀ, ਇਹ ਸਾਰੇ ਇਜ਼ਰਾਈਲੀ ਪਿੱਛਾ ਕਰ ਰਹੀ ਫਿਰੌਨ ਦੀ ਸੈਨਾ ਨੂੰ ਵੇਖ ਕੇ ਪ੍ਰਾਰਥਨਾ ਕੀਤੀ। ਜੇ ਪ੍ਰਾਰਥਨਾ ਕੀਤੀ ਤਾਂ ਪਰਮੇਸ਼ਵਰ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਨਾ। ਇਹੀ ਤੁਹਾਨੂੰ ਕਹਿ ਰਿਹਾ, ਜਦੋਂ ਤੁਸੀਂ ਪ੍ਰਾਰਥਨਾ ਕਰੋ ਤਾਂ ਪਰਮੇਸ਼ਵਰ ਤੇ ਵਿਸ਼ਵਾਸ ਵੀ ਕਰੋ। ਇਜ਼ਰਾਈਲੀਆਂ ਦੀ ਇਸ ਤਰ੍ਹਾਂ ਦੀ ਆਦਤ ਨਹੀਂ ਸੀ। ਉਹਨਾਂ ਨੇ ਪ੍ਰਾਰਥਨਾ ਕਰਕੇ ਮੂਸਾ ਨੂੰ ਕਹਿਣਾ ਸੀ ਕਿ ਮੂਸਾ, ਹਿੰਮਤ ਨਾਲ ਰਹਿ, ਆਪਾਂ ਸਾਰਿਆਂ ਨੇ ਪ੍ਰਾਰਥਨਾ ਕੀਤੀ ਆ, ਪ੍ਰਭੂ ਜ਼ਰੂਰ ਉੱਤਰ ਦੇਣਗੇ। ਜਿਸ ਨੇ ਸਾਨੂੰ ਫਿਰੌਨ ਦੇ ਹੱਥੋਂ ਛੁਡਾਇਆ, ਉਹ ਫਿਰੌਨ ਦੇ ਹੱਥਾਂ 'ਚ ਕਿਉਂ ਕਰੇਗਾ? ਅਸੀਂ ਠੀਕ ਆ ਮੂਸਾ, ਅਤੇ ਤੂੰ ਵੀ ਹਿੰਮਤ ਰੱਖ ਮੂਸਾ। ਪਰਮੇਸ਼ਵਰ ਸਾਡੇ ਨਾਲ ਕੀ ਕਰਨ ਜਾ ਰਿਹਾ ਅਤੇ ਸਾਨੂੰ ਕਿਸ ਤਰ੍ਹਾਂ ਅੱਗੇ ਵਧਾਵੇਗਾ। ਪਰਮੇਸ਼ਵਰ ਦੀ ਇੱਛਾ ਨੂੰ ਜਾਣਨਾ ਸਾਡੇ ਲਈ ਕਾਫੀ ਹੈ, ਇਸ ਤਰ੍ਹਾਂ ਕਹਿਣਾ ਚਾਹੀਦਾ ਸੀ। ਉਹਨਾਂ ਨੇ ਪ੍ਰਾਰਥਨਾ ਕੀਤੀ ਅਤੇ ਪਰਮੇਸ਼ਵਰ ਦੇ ਅੱਗੇ ਬੇਨਤੀ ਕੀਤੀ। ਉਸ ਤੋਂ ਬਾਅਦ ਚੀਕਣਾ, ਚਿੱਲਾਉਣਾ ਅਤੇ ਕੁੜਕੁੜਾਉਣਾ ਸ਼ੁਰੂ ਕੀਤਾ। ਇਹ ਚੰਗੀ ਗੱਲ ਨਹੀਂ ਆ, ਯਾਦ ਰੱਖੋ। ਐਸੇ ਸਮੇਂ ਤੇ ਮੂਸਾ ਨੇ ਕਿਹਾ, ਡਰੋ ਨਾ, ਨਾ ਡਰੋ, ਤੁਸੀਂ ਖੜੇ ਖੜੇ ਵੇਖੋ। ਭੈਣੋ ਤੇ ਭਰਾਵੋ, ਕੀ ਇਸ ਤਰ੍ਹਾਂ ਕਹਿ ਰਹੇ ਹੋ ਕਿ ਅਸੀਂ ਫਸ ਚੁੱਕੇ ਹਾਂ, ਹੱਥ ਅਤੇ ਪੈਰ ਹਿਲਾ ਨਹੀਂ ਪਾ ਰਹੇ, ਐਸੇ ਹਾਲਾਤਾਂ 'ਚ ਫਸ ਚੁੱਕੇ ਹਾਂ, ਆਰਥਿਕ ਤੰਗੀ ਅਤੇ ਪਰਿਵਾਰਿਕ ਸਮੱਸਿਆਵਾਂ ਦੇ ਵਿੱਚ ਫਸ ਚੁੱਕੇ ਹਾਂ, ਨੌਕਰੀ ਦੀ ਸਮੱਸਿਆ 'ਚ ਫਸ ਚੁੱਕੇ ਹਾਂ? ਅੱਜ ਤੁਸੀਂ ਕਿਹੜੀ ਸਮੱਸਿਆ 'ਚ ਫਸੇ ਹੋ ਮੈਨੂੰ ਨਹੀਂ ਪਤਾ। ਫਸੇ ਹੋਏ ਤੁਹਾਨੂੰ ਪਰਮੇਸ਼ਵਰ ਕਹਿ ਰਹੇ ਆ, ਚੁੱਪਚਾਪ ਰਹੋ। ਤੁਸੀਂ ਚੁੱਪਚਾਪ ਰਹਿ ਕੇ ਮੈਂ ਜੋ ਉੱਧਾਰ ਦੇਣ ਜਾ ਰਿਹਾ ਹਾਂ ਉਸ ਨੂੰ ਆਪਣੀਆਂ ਅੱਖਾਂ ਨਾਲ ਵੇਖੋ। ਬੜੇ ਧਿਆਨ ਨਾਲ ਸੁਣੋ, ਜਿਨ੍ਹਾਂ ਦਾ ਮੂੰਹ ਚੁੱਪ ਨਹੀਂ ਰਹਿੰਦਾ ਉਹਨਾਂ ਦਾ ਚੁੱਪ ਰਹਿਣਾ ਆਸਾਨ ਕਵਾਂਗੇ।
ਬੋਲੋ, ਜਿਹਦਾ ਮੂੰਹ ਚੁੱਪ ਨਹੀਂ ਰਹਿੰਦਾ, ਜੇ ਉਸ ਨੂੰ ਚੁੱਪ ਰਹਿਣ ਲਈ ਕਹੋਗੇ, ਉਹ ਚੁੱਪ ਰਹਿਣਗੇ? ਇੱਕ ਪਾਸੇ ਤੁਸੀਂ ਪ੍ਰਾਰਥਨਾ ਕਰਦੇ ਹੋ, ਦੂਜੇ ਪਾਸੇ ਕੁੜਕੁੜਾਉਂਦੇ ਹੋ। ਇੱਕ ਪਾਸੇ ਪ੍ਰਾਰਥਨਾ ਕਰਦੇ ਹੋ, ਦੂਸਰੇ ਪਾਸੇ ਚੀਕਦੇ ਹੋ, ਚਿੱਲਾਉਂਦੇ ਹੋ ਅਤੇ ਰੌਲਾ ਪਾਉਂਦੇ ਹੋ। ਪਰਮੇਸ਼ਵਰ ਕਹਿ ਰਿਹਾ, ਇਸ ਤਰ੍ਹਾਂ ਚੀਕਣ ਚਿੱਲਾਉਣ ਤੇ ਤੁਹਾਡੇ ਪਤੀ ਜਾਂ ਪਤਨੀ 'ਚ ਬਦਲਾਵ ਨਹੀਂ ਆਵੇਗਾ, ਪਰਿਸਥਿਤੀਆਂ ਨਹੀਂ ਬਦਲਣਗੀਆਂ। ਫਿਰ ਕਿਵੇਂ ਬਦਲਣਗੀਆਂ ਪਾਸਟਰ ਜੀ? ਤੁਸੀਂ ਪਰਮੇਸ਼ਵਰ ਤੇ ਵਿਸ਼ਵਾਸ ਕਰਕੇ ਚੁੱਪਚਾਪ ਜੇ ਆਪਣੇ ਮਨ ਦੀ ਸ਼ਾਂਤੀ ਨੂੰ ਰੱਖੋਗੇ ਤਾਂ ਉਹਦੇ ਦੇਣ ਵਾਲੇ ਉੱਧਾਰ ਨੂੰ ਤੁਸੀਂ ਵੇਖੋਗੇ। ਉਸ ਦਿਨ ਪਰਮੇਸ਼ਵਰ ਨੇ ਇਜ਼ਰਾਈਲੀਆਂ ਨੂੰ ਕਿਹਾ ਸੀ, ਤੁਸੀਂ ਚੁੱਪਚਾਪ ਰਹੋ। ਇਹ ਉਹਨਾਂ ਲਈ ਮੁਸ਼ਕਲ ਸੀ। ਭੈਣੋ, ਸੁਣ ਰਹੇ ਹੋ? ਪਰਿਵਾਰ ਨੂੰ ਬਣਾਉਣ ਦੇ ਲਈ ਤੁਸੀਂ ਕੀ ਕਰਨਾ ਹੈ? ਆਪਣਾ ਮੂੰਹ ਬੰਦ ਰੱਖਣਾ ਹੈ। ਜੇ ਸਿਰਫ ਆਪਣੇ ਪਰਿਵਾਰ ਨੂੰ ਜੋੜ ਕੇ ਰੱਖਣਾ ਹੈ ਤਾਂ ਇੱਕ ਹੀ ਕੰਮ ਕਰਨਾ ਹੈ, ਆਪਣੀ ਜ਼ੁਬਾਨ ਤੇ ਕੰਟਰੋਲ ਕਰ ਲਵੋ। ਇਹੀ ਤਾਂ ਬੜਾ ਮੁਸ਼ਕਿਲ ਹੈ, ਇਹੀ ਤਾਂ ਅਸੀਂ ਨਹੀਂ ਕਰ ਪਾ ਰਹੇ ਹਾਂ। ਇਹੀ ਤਾਂ ਸਾਡੇ ਜੀਵਨ 'ਚ ਅਤੇ ਪਰਿਵਾਰਾਂ ਦੇ ਵਿੱਚ ਸ਼ਾਂਤੀ ਅਤੇ ਮੇਲ ਮਿਲਾਪ ਨੂੰ ਦੂਰ ਕਰਨ ਵਾਲਾ ਸਭ ਤੋਂ ਵੱਡਾ ਦੁਸ਼ਮਣ ਬਣਿਆ ਹੈ। ਜੇ ਉੱਧਾਰ ਵੇਖਣਾ ਚਾਹੁੰਦੇ ਹੋ ਤਾਂ ਚੁੱਪਚਾਪ ਰਹੋ। ਮੈਂ ਜੋ ਉੱਧਾਰ ਦੇਣ ਜਾ ਰਿਹਾ ਹਾਂ, ਉਸ ਨੂੰ ਆਪਣੀਆਂ ਅੱਖਾਂ ਨਾਲ ਵੇਖ ਲਵੋ। ਮੈਂ ਤੁਹਾਨੂੰ ਫਸਾਉਣ ਦੇ ਲਈ ਹਾਂ, ਮੈਂ ਤੁਹਾਨੂੰ ਹਾਂ ਜਾਲ ਵਿੱਚ ਫਸਾਉਣ ਦੇ ਲਈ ਸਮੁੰਦਰ ਦੇ ਕੋਲ ਲੈ ਕੇ ਆਇਆ ਹਾਂ। ਪਾਗਲੋ, ਮੈਂ ਤੁਹਾਨੂੰ ਸਮੁੰਦਰ ਦੇ ਕੋਲ ਇਸ ਲਈ ਨਹੀਂ ਲੈ ਕੇ ਆਇਆ ਕਿ ਤੁਹਾਨੂੰ ਸਮੁੰਦਰ ਦੇ ਕੋਲ ਫਸਾ ਦਵਾਂ, ਤਾਂ ਜਿਹੜੇ ਤੁਹਾਡੇ ਦੁਸ਼ਮਣ ਬਣ ਕੇ ਤੁਹਾਨੂੰ ਸਤਾ ਰਹੇ ਆ, ਉਹਨਾਂ ਨੂੰ ਇਸ ਸਮੁੰਦਰ ਦੇ ਵਿੱਚ ਡੁਬਾਉਣ ਦੇ ਲਈ ਲੈ ਕੇ ਆਇਆ ਹਾਂ। ਇਸ ਲਈ ਸਮੁੰਦਰ ਦੇ ਕੋਲ ਤੁਹਾਨੂੰ ਲਿਆਇਆ ਹਾਂ। ਇਹ ਸੀ ਸੱਚਾਈ, ਇਹ ਸੱਚਾਈ ਸੀ। ਮੂਸਾ, ਆਪਣੀ ਲਾਠੀ ਚੱਕ ਅਤੇ ਸਮੁੰਦਰ ਨੂੰ ਦੋ ਹਿੱਸਿਆਂ 'ਚ ਕਰ ਦੇ। ਕਹੇ ਅਨੁਸਾਰ ਉਸਨੇ ਦੋ ਹਿੱਸਿਆਂ 'ਚ ਕਰ ਦਿੱਤਾ। ਸੁੱਕੀ ਜ਼ਮੀਨ ਦੇ ਵਿੱਚੋਂ ਇਸ ਪ੍ਰਜਾ ਨੂੰ ਲੈ ਜਾ। ਸੁੱਕੀ ਜ਼ਮੀਨ ਦੇ ਵਿੱਚੋਂ ਉਸ ਦਿਨ ਉਹ ਪ੍ਰਜਾ ਅੱਗੇ ਵਧੀ। ਉਹ ਕੈਸੀ ਹਾਲਾਤਾਂ ਵਿੱਚੋਂ ਯਾਤਰਾ ਕਰ ਰਹੇ ਆ, ਸਮੁੰਦਰ ਦੇ ਵਿੱਚੋਂ ਨਿਕਲ ਕੇ ਜਾ ਰਹੇ ਆ, ਜਿੱਥੇ ਰਾਹ ਨਹੀਂ ਸੀ, ਜਿੱਥੇ ਕੁਝ ਵੀ ਵਿਖਾਈ ਨਹੀਂ ਦੇ ਰਿਹਾ ਸੀ। ਅੱਗੇ ਰਾਹ ਹੋਏਗਾ, ਸੋਚ ਵੀ ਨਹੀਂ ਸਕਦੇ ਐਸੇ ਰਾਹ ਤੇ ਪਰਮੇਸ਼ਵਰ ਇਜ਼ਰਾਈਲੀਆਂ ਨੂੰ ਬਾਹਰ ਕੱਢ ਕੇ ਲੈ ਕੇ ਗਿਆ। ਭੈਣੋ ਅਤੇ ਭਰਾਵੋ, ਤੁਹਾਡੀ ਆਤਮਿਕ ਯਾਤਰਾ 'ਚ ਜਿੱਥੇ ਕੋਈ ਰਾਸਤਾ ਨਹੀਂ ਵਿਖਾ ਰਿਹਾ, ਪਰਮੇਸ਼ਵਰ ਐਸੀ ਜਗ੍ਹਾਵਾਂ ਤੇ ਰਾਹ ਖੋਲਣ ਜਾ ਰਹੇ ਆ। ਜੇ ਤੁਸੀਂ ਸੋਚਦੇ ਹੋ ਕਿ ਮੈਂ ਫਸ ਗਿਆ ਹਾਂ ਅਤੇ ਹੁਣ ਮੇਰੀ ਕਹਾਣੀ ਖਤਮ ਅਤੇ ਮੇਰਾ ਕੰਮ ਹੋ ਗਿਆ, ਇਹ ਸੋਚ ਕੇ ਜਦ ਪਰੇਸ਼ਾਨ ਹੋਵੋਗੇ, ਮੇਰਾ ਪਰਮੇਸ਼ਵਰ ਕਹਿ ਰਿਹਾ ਹੈ, ਤੁਸੀਂ ਫਸਣ ਨਹੀਂ ਜਾ ਰਹੇ ਹੋ। ਜੋ ਤੁਹਾਡਾ ਪਿੱਛਾ ਕਰ ਰਿਹਾ ਹੈ, ਜੋ ਤੁਹਾਨੂੰ ਡਰਾ ਰਹੇ ਆ, ਜੋ ਦੁੱਖ ਦੇ ਰਹੇ ਆ, ਜੋ ਤੇਰੀਆਂ ਨੀਂਦਾਂ ਉਡਾ ਰਹੇ ਆ, ਉਹਨਾਂ ਨੂੰ ਮੈਂ ਸਤਿਆਨਾਸ਼ ਕਰਨ ਦੇ ਲਈ ਹੀ ਇਹ ਹਾਲਾਤ ਤੁਹਾਡੇ ਜੀਵਨ 'ਚ ਆਉਣ ਦਿੱਤੇ। ਇਜ਼ਰਾਈਲੀਆਂ ਨੂੰ ਫਸਾਉਣ ਦੇ ਲਈ ਪਰਮੇਸ਼ਵਰ ਉਹਨਾਂ ਨੂੰ ਉੱਥੇ ਲੈ ਕੇ ਨਹੀਂ ਆਏ।
ਉਹਨਾਂ ਨੂੰ ਅੱਗੇ ਲੈ ਕੇ ਜਾਣ ਲਈ, ਦੁਸ਼ਮਣਾਂ ਦੇ ਡਰ ਤੋਂ ਬਿਨਾਂ, ਦੁਸ਼ਮਣਾਂ ਦੇ ਭੈ ਤੋਂ ਬਿਨਾਂ, ਸ਼ਾਂਤੀ ਦੇ ਨਾਲ ਉਹ ਅੱਗੇ ਵੱਧ ਸਕੇ। ਪਰਮੇਸ਼ਵਰ ਨੇ ਇਹ ਚਾਹਿਆ। ਦੁਸ਼ਮਣ ਨੂੰ ਮਾਰ ਕੇ ਸੋਚਿਆ ਕਿ ਦੁਸ਼ਮਣ ਦੇ ਡਰ ਨੂੰ ਦੂਰ ਕਰਨਾ ਹੈ, ਇਸ ਲਈ ਸਮੁੰਦਰ ਦੇ ਕੋਲ ਲੈ ਕੇ ਆਏ। ਕਈ ਵਾਰ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਭ ਕੁਝ ਹੁਣ ਖਤਮ ਹੋ ਗਿਆ। ਅਤੇ ਜੇ ਅੱਜ ਕੋਈ ਸਾਡੇ ਵਿਚਕਾਰ ਇਸ ਤਰ੍ਹਾਂ ਸੋਚ ਰਿਹਾ ਹੈ ਕਿ ਹੁਣ ਪਾਸਟਰ ਜੀ ਕੀ ਕਰਾਂ, ਸਭ ਕੁਝ ਤਾਂ ਖਤਮ ਹੋ ਗਿਆ ਹੈ। ਤਿੰਨ ਮਹੀਨੇ ਪਹਿਲਾਂ ਥੋੜਾ ਵਿਸ਼ਵਾਸ ਸੀ, ਦੋ ਮਹੀਨੇ ਪਹਿਲਾਂ ਥੋੜਾ ਵਿਸ਼ਵਾਸ ਸੀ, ਇੱਕ ਮਹੀਨਾ ਪਹਿਲਾਂ ਵਿਸ਼ਵਾਸ ਸੀ ਕਿ ਕੋਈ ਬਦਲਾਵ ਆਵੇਗਾ, ਮੇਰਾ ਸਰੀਰ ਬਦਲ ਜਾਵੇਗਾ, ਮੇਰੇ ਪਰਿਵਾਰ 'ਚ ਬਦਲਾਵ ਆਵੇਗਾ, ਮੇਰੇ ਬੱਚਿਆਂ 'ਚ ਬਦਲਾਵ ਆਏਗਾ, ਮੇਰੇ ਪਤੀ ਤੇ ਪਤਨੀ 'ਚ ਬਦਲਾਵ ਆਵੇਗਾ। ਵਿਸ਼ਵਾਸ ਸੀ। ਹੁਣ ਕੀ ਆ ਪਾਸਟਰ ਜੀ, ਉਹ ਵਿਸ਼ਵਾਸ ਟੁੱਟ ਗਿਆ। ਤਾਂ ਪਰਮੇਸ਼ਵਰ ਤੁਹਾਨੂੰ ਕਹਿ ਰਿਹਾ, ਖੜੇ ਖੜੇ ਜੋ ਉੱਧਾਰ ਮੈਂ ਤੁਹਾਨੂੰ ਦੇਣ ਜਾ ਰਿਹਾ ਹਾਂ, ਉਸ ਨੂੰ ਆਪਣੀਆਂ ਅੱਖਾਂ ਦੇ ਨਾਲ ਵੇਖੋ। ਭੈਣੋ ਤੇ ਭਰਾਵੋ, ਨਿਰਾਸ਼ਾ ਨੂੰ ਆਪਣੇ ਨਾਲ ਆਉਣ ਨਾ ਦਿਓ। ਅਵਿਸ਼ਵਾਸ ਨੂੰ ਆਪਣੇ ਨਾਲ ਆਉਣ ਨਾ ਦਿਓ। ਜਿਸ ਪਰਮੇਸ਼ਵਰ ਨੇ ਤੁਹਾਨੂੰ ਜਾਨ ਤੋਂ ਵੱਧ ਪਿਆਰ ਕੀਤਾ, ਉਹ ਤੁਹਾਨੂੰ ਸਮੁੰਦਰ ਦੇ ਵਿਚਕਾਰ ਛੱਡਣ ਵਾਲਾ ਪਰਮੇਸ਼ਵਰ ਨਹੀਂ ਆ। ਸੁਨਸਾਨ ਜਗ੍ਹਾਵਾਂ ਤੇ ਤੁਹਾਨੂੰ ਇਕੱਲਾ ਛੱਡਣ ਵਾਲਾ ਪਰਮੇਸ਼ਵਰ ਨਹੀਂ ਆ। ਅੱਜ ਤੁਹਾਡੇ ਹਾਲਾਤ ਤੁਹਾਨੂੰ ਖਤਰੇ ਨਾਲ ਭਰੇ ਹੋਏ ਦਿਖਾਈ ਦੇ ਸਕਦੇ ਆ। ਅੱਜ ਜੋ ਮਾਹੌਲ ਹੈ, ਉਹ ਮਾਹੌਲ ਤੁਹਾਨੂੰ ਤੁਹਾਡੇ ਉਲਟ ਦਿਖਾਈ ਦੇ ਸਕਦਾ ਹੈ, ਲੇਕਿਨ ਪਰਮੇਸ਼ਵਰ ਉਸੇ ਪਰਿਸਥਿਤੀ ਦੇ ਵਿੱਚ ਤੁਹਾਨੂੰ ਆਸ਼ੀਸ਼ ਦੇਣ ਦੇ ਲਈ ਪਲਾਨ ਬਣਾ ਚੁੱਕਿਆ ਹੈ। ਇਹ ਸੱਚ ਆ। ਮੂਸਾ ਫਸ ਗਏ ਆ, ਇਹ ਪ੍ਰਜਾ ਸੋਚ ਰਹੀ ਆ, ਲੇਕਿਨ ਫਸੇ ਨਹੀਂ ਆ ਮੂਸਾ। ਇਹਨਾਂ ਦੇ ਜੀਵਨ ਦੇ ਵਿੱਚ ਮੈਂ ਅਦਭੁਤ ਕੰਮ ਕਰਨ ਜਾ ਰਿਹਾ ਹਾਂ। ਇਹਨਾਂ ਦੇ ਜੀਵਨ 'ਚ ਅਦਭੁਤ ਕੰਮ ਕਰਨ ਜਾ ਰਿਹਾ ਹਾਂ। ਜੋ ਅਦਭੁਤ ਕੰਮ ਇਹਨਾਂ ਨੇ ਕਦੇ ਨਹੀਂ ਵੇਖਿਆ, ਉਹ ਕਰਨ ਜਾ ਰਿਹਾ ਹਾਂ। ਮੇਰੇ ਭੈਣੋ ਤੇ ਭਰਾਵੋ, ਤੁਹਾਡੇ ਜੀਵਨ ਦੇ ਵਿੱਚ ਜੋ ਕਦੇ ਵੀ ਅਦਭੁਤ ਕੰਮ ਨਹੀਂ ਵੇਖਿਆ, ਉਹ ਕੰਮ ਪਰਮੇਸ਼ਵਰ ਤੁਹਾਡੇ ਜੀਵਨ 'ਚ ਕਰਨ ਜਾ ਰਿਹਾ। ਤੁਸੀਂ ਸਿਰਫ ਇੱਕ ਕੰਮ ਕਰਨਾ ਹੈ, ਵਿਸ਼ਵਾਸ ਦੇ ਨਾਲ ਪਰਮੇਸ਼ਵਰ ਤੇ ਵਿਸ਼ਵਾਸ ਕਰਨਾ ਹੈ। ਮੂਸਾ ਇਹ ਸੋਚ ਰਿਹਾ ਸਾਡਾ ਕੰਮ ਹੋ ਗਿਆ, ਇਹ ਸੋਚ ਰਿਹਾ ਕਿ ਹੁਣ ਮਰ ਜਾਏ ਤਾਂ ਠੀਕ ਆ, ਇਹ ਸੋਚ ਰਿਹਾ ਹੁਣ ਜੀਣ ਦਾ ਕੀ ਫਾਇਦਾ ਹੈ, ਇਹ ਪ੍ਰਜਾ ਸੋਚ ਰਿਹਾ ਕਿ ਹੁਣ ਸਭ ਕੁਝ ਖਤਮ ਹੋ ਗਿਆ। ਜੇ ਇਸ ਤਰ੍ਹਾਂ ਸੋਚ ਰਹੀ ਆ, ਮੈਂ ਇਹਨਾਂ ਨੂੰ ਛੱਡ ਦਿੱਤਾ ਹੈ। ਮੂਸਾ, ਮੈਂ ਇਹਨਾਂ ਨੂੰ ਨਹੀਂ ਛੱਡਿਆ ਜੋ ਇਹਨਾਂ ਨੇ ਨਹੀਂ ਸੋਚਿਆ, ਜੋ ਕਦੇ ਨਹੀਂ ਵੇਖੇ। ਮੈਂ ਐਸੇ ਮਹਾਨ ਕੰਮਾਂ ਨੂੰ ਕਰਨ ਦੇ ਲਈ ਇਹਨਾਂ ਦੇ ਜੀਵਨ 'ਚ ਇਹ ਹਾਲਾਤ ਲਿਆਂਦੇ ਆ। ਇਸੇ ਪਰਿਸਥਿਤੀ ਨੂੰ ਮੈਂ ਇਹਨਾਂ ਦੇ ਜੀਵਨ ਦੇ ਵਿੱਚ ਇਸ ਲਈ ਅਨੁਮਤੀ ਦਿੱਤੀ ਆ। ਭੈਣੋ, ਭਰਾਵੋ, ਤੁਸੀਂ ਸੁਣ ਰਹੇ ਹੋ ਜੋ ਤੁਸੀਂ ਕਦੇ ਨਹੀਂ ਵੇਖਿਆ, ਮਹਾਨ ਪਰਮੇਸ਼ਵਰ ਦੀ ਕਿਰਪਾ ਉਸ ਪਰਮੇਸ਼ਵਰ ਦੇ ਮਹਾਨ ਕੰਮਾਂ ਨੂੰ ਤੁਸੀਂ ਵੇਖਣਾ ਹੈ। ਤੁਸੀਂ ਇਸ ਤਰ੍ਹਾਂ ਆਸ ਕੀਤੀ ਆ। ਅੱਜ ਤੁਹਾਡੇ ਜੀਵਨ ਨੂੰ ਪਰੇਸ਼ਾਨ ਕਰਨ ਵਾਲੀਆਂ ਪਰਿਸਥਿਤੀਆਂ ਨੂੰ ਪਰਮੇਸ਼ਵਰ ਜੇ ਤੁਹਾਡੇ ਜੀਵਨ 'ਚ ਭੇਜ ਰਹੇ ਆ, ਇਸ ਗੱਲ ਨੂੰ ਗ੍ਰਹਿਣ ਕਰ ਲਓ ਤਾਂ ਤੁਹਾਡਾ ਭਲਾ ਹੋਏਗਾ। ਉਸ ਦਿਨ ਉਹਨਾਂ ਦੇ ਨਾਲ ਇਹੀ ਹੋਇਆ। ਮੂਸਾ, ਤੂੰ ਕਦੇ ਸਮੁੰਦਰ ਦੇ ਦੋ ਹਿੱਸੇ ਹੋਏ ਵੇਖੇ ਆ? ਕਦੇ ਨਹੀਂ ਵੇਖੇ ਪ੍ਰਭੂ। ਤਾਂ ਫਿਰ ਤੂੰ ਹੁਣ ਤੂੰ ਵੇਖਣ ਜਾ ਰਿਹਾ ਆਪਣੇ ਜੀਵਨ 'ਚ, ਜੋ ਤੂੰ ਕਦੇ ਵੀ ਨਹੀਂ ਵੇਖੇ, ਐਸੇ ਮਹਾਨ ਅਦਭੁਤ ਕੰਮ ਤੇਰੇ ਜੀਵਨ 'ਚ ਕਰਨ ਜਾ ਰਿਹਾ ਹਾਂ। ਜੇ ਤੂੰ ਵਿਸ਼ਵਾਸ ਕਰਦਾ ਹੈ ਤਾਂ ਆਪਣੇ ਹੱਥ ਵਿੱਚ ਲਾਠੀ ਨੂੰ ਲੈ ਲੈ, ਜਾ ਕੇ ਸਮੁੰਦਰ ਨੂੰ ਦੋ ਹਿੱਸੇ ਕਰ ਦੇ। ਕਿਵੇਂ ਹੋ ਸਕਦਾ ਹੈ ਪ੍ਰਭੂ? ਤੇਰੇ ਲਈ ਮੁਸ਼ਕਿਲ ਆ, ਪਰ ਮੇਰੇ ਲਈ ਸਭ ਕੁਝ ਆਸਾਨ ਆ। ਭੈਣੋ ਤੇ ਭਰਾਵੋ, ਇੱਕ ਸਵਾਲ ਕਰ ਰਿਹਾ ਹਾਂ। ਉਹ ਸਵਾਲ ਇਹ ਆ, ਅੱਜ ਤੁਹਾਡੇ ਜੀਵਨ 'ਚ ਕੁਝ ਵੀ ਤੁਹਾਨੂੰ ਮੁਸ਼ਕਲ ਦਿਖਾਈ ਦੇ ਰਿਹਾ ਹੈ ਜਾਂ ਨਹੀਂ? ਪ੍ਰਭੂ, ਇਹ ਮੁਸ਼ਕਲ ਆ ਪ੍ਰਭੂ। ਐਸਾ ਸਵਾਲ ਤੁਹਾਡੇ ਮਨ ਦੇ ਵਿੱਚ ਹੈ? ਤੁਹਾਡੇ ਜੀਵਨ 'ਚ ਇੱਕ ਮੁਸ਼ਕਲ ਆ, ਤੁਹਾਡੇ ਮਨ 'ਚ ਇੱਕ ਲੜਾਈ ਆ, ਉਹ ਤੁਹਾਨੂੰ ਬਹੁਤ ਪਰੇਸ਼ਾਨ ਕਰ ਰਹੀ ਆ। ਤੁਹਾਨੂੰ ਲੱਗ ਰਿਹਾ ਕਿ ਇਹ ਕਦੇ ਵੀ ਨਹੀਂ ਹੋ ਸਕਦਾ, ਇਹ ਮੁਸ਼ਕਲ ਆ, ਤੁਹਾਨੂੰ ਲੱਗ ਰਿਹਾ ਹੈ। ਇਸ ਲਈ ਤੁਹਾਡੇ ਮਨ ਤੋਂ ਇਹ ਪ੍ਰਾਰਥਨਾ ਨਿਕਲਦੀ ਆ ਕਿ ਪ੍ਰਭੂ, ਇਹ ਕਿਵੇਂ ਹੋ ਸਕਦਾ ਪ੍ਰਭੂ, ਇਹ ਕਿਵੇਂ ਹੋ ਸਕਦਾ ਪ੍ਰਭੂ? ਅੱਜ ਪਰਮੇਸ਼ਵਰ ਤੁਹਾਨੂੰ ਕਹਿ ਰਹੇ ਆ, ਤੁਹਾਡੇ ਲਈ ਮੁਸ਼ਕਿਲ ਆ, ਪਰ ਮੇਰੇ ਲਈ ਸਭ ਕੁਝ ਆਸਾਨ ਹੈ। ਮੂਸਾ, ਇਹ ਨਾ ਸੋਚ ਕਿ ਕਿਵੇਂ ਹੋਵੇਗਾ, ਸਮੁੰਦਰ ਦੇ ਦੋ ਹਿੱਸੇ ਕਿਵੇਂ ਹੋ ਸਕਦੇ ਆ ਪ੍ਰਭੂ? ਇੰਨਾ ਵੱਡਾ ਸਮੁੰਦਰ ਜੋ ਪਾਣੀ ਨਾਲ ਭਰਿਆ ਹੋਇਆ ਹੈ, ਕਿਵੇਂ ਦੋ ਹਿੱਸਿਆਂ 'ਚ ਹੋ ਸਕਦਾ ਪ੍ਰਭੂ? ਜਿੱਥੇ ਰਾਹ ਦਿਖਾਈ ਨਹੀਂ ਦੇ ਰਿਹਾ, ਐਸੇ ਰਾਹ ਤੋਂ ਕਿਵੇਂ ਅੱਗੇ ਵਧਾਂਗੇ ਪ੍ਰਭੂ? ਇਹ ਤੁਹਾਡੇ ਲਈ ਮੁਸ਼ਕਿਲ ਆ, ਪਰ ਮੇਰੇ ਲਈ ਸਭ ਕੁਝ ਆਸਾਨ ਹੈ। ਅੱਜ ਜੋ ਦੁਸ਼ਮਣ ਤੁਹਾਡਾ ਪਿੱਛਾ ਕਰ ਰਹੇ ਆ, ਉਹ ਦੁਸ਼ਮਣ ਤੁਹਾਨੂੰ ਆਪਣੇ ਜੀਵਨ ਦੇ ਵਿੱਚ ਫਿਰ ਕਦੇ ਵੀ ਦਿਖਾਈ ਨਹੀਂ ਦੇਣਗੇ। ਤੁਸੀਂ ਹੌਸਲਾ ਰੱਖੋ। ਅੱਜ ਜਿਹਨੂੰ ਵੇਖ ਕੇ ਤੁਸੀਂ ਡਰ ਰਹੇ ਹੋ, ਜਿਹਦੇ ਬਾਰੇ ਸੋਚ ਕੇ ਤੁਹਾਡੀਆਂ ਨੀਂਦਾਂ ਉੱਡ ਗਈਆਂ ਹੈ, ਤੁਹਾਡੇ ਜੀਵਨ ਦਾ ਨੁਕਸਾਨ ਕਰਨਾ ਹੈ, ਤੁਹਾਡਾ ਫਾਇਦਾ ਨਹੀਂ ਕਰਨਾ, ਇਸ ਤਰ੍ਹਾਂ ਜੇ ਪਰਿਸਥਿਤੀਆਂ ਆ ਚੁੱਕੀਆਂ ਹੈ, ਇਹ ਸੁਣ ਕੇ ਤੁਸੀਂ ਡਰ ਰਹੇ ਹੋ, ਇਹ ਦੁਬਾਰਾ ਫਿਰ ਤੁਹਾਡੇ ਜੀਵਨ 'ਚ ਕਦੇ ਵੀ ਦਿਖਾਈ ਨਹੀਂ ਦੇਣਗੀਆਂ। ਮੈਂ ਇਸ ਤਰ੍ਹਾਂ ਕਰਨ ਜਾ ਰਿਹਾ ਹਾਂ। ਹਿੰਮਤ ਰੱਖੋ। ਇਹੀ ਵਾਅਦਾ ਸੀ ਜੋ ਉਸ ਦਿਨ ਪਰਮੇਸ਼ਵਰ ਨੇ ਇਜ਼ਰਾਈਲੀਆਂ ਨਾਲ ਕੀਤਾ। ਅੱਜ ਉਹੀ ਵਾਅਦਾ ਤੁਹਾਡੇ ਜੀਵਨ 'ਚ ਉਸੇ ਵਾਅਦੇ ਨੂੰ ਅੱਜ ਉਹ ਕਰ ਰਿਹਾ ਹੈ। ਅਠਾਰਵਾਂ ਵਚਨ, ਅਤੇ ਜਦ ਫਿਰੌਨ ਅਤੇ ਉਹਦੇ ਰਥ ਅਤੇ ਉਹਦੇ ਸਵਾਰਾਂ ਤੇ ਜਿੱਤ ਦੁਆਰਾ ਮੇਰੀ ਮਹਿਮਾ ਹੋਵੇਗੀ, ਤਦ ਮਿਸਰੀ ਜਾਣ ਲੈਣਗੇ ਮੈਂ ਯਹੋਵਾ ਹਾਂ। ਤਦ ਪਰਮੇਸ਼ਵਰ ਦਾ ਦੂਤ ਜੋ ਇਜ਼ਰਾਈਲੀਆਂ ਦੇ ਅੱਗੇ ਅੱਗੇ ਚੱਲਿਆ ਕਰਦਾ ਸੀ, ਜਾ ਕੇ ਉਹਨਾਂ ਦੇ ਪਿੱਛੇ ਹੋ ਲਿਆ ਅਤੇ ਬੱਦਲ ਦਾ ਖੰਭਾ।
ਉਹਨਾਂ ਦੇ ਅੱਗਿਓਂ ਹਟ ਕੇ ਉਹਨਾਂ ਦੇ ਪਿੱਛੇ ਚਲਾ ਗਿਆ। ਕਿਉਂ ਜਾਣਦੇ ਹੋ? ਪਿੱਛੇ ਦੁਸ਼ਮਣ ਆ ਰਿਹਾ ਹੈ, ਪਿੱਛੇ ਦੁਸ਼ਮਣ ਆ ਰਿਹਾ ਹੈ, ਕਿਤੇ ਹਮਲਾ ਨਾ ਕਰ ਸਕੇ। ਇਸ ਲਈ ਪਰਮੇਸ਼ਵਰ ਨੇ ਆਪਣੇ ਦੂਤ ਨੂੰ ਭੇਜ ਕੇ ਅਤੇ ਆਪਣੀ ਪ੍ਰਜਾ ਤੇ ਕੌਮ ਦੇ ਵਿਚਕਾਰ ਉਸ ਨੇ ਆਪਣੇ ਦੂਤ ਨੂੰ ਭੇਜ ਕੇ ਬਚਾਇਆ। ਬਾਈਬਲ ਦੱਸਦੀ ਆ ਕਿ ਤੇਰੀ ਯਾਤਰਾ ਦੇ ਵਿੱਚ ਮੈਂ ਤੇਰੀ ਸੁਰੱਖਿਆ ਕਰਾਂਗਾ। ਸਾਹਮਣੇ ਰੁਕਾਵਟਾਂ ਆ ਸਕਦੀਆਂ ਹੈ, ਮਾਹੌਲ ਤੁਹਾਨੂੰ ਖਰਾਬ ਲੱਗ ਸਕਦਾ ਹੈ ਅਤੇ ਨਾ ਵਿਖਣ ਵਾਲੇ ਰਾਹਾਂ ਤੋਂ ਤੁਹਾਨੂੰ ਨਿਕਲਣਾ ਪੈ ਸਕਦਾ ਹੈ। ਤੁਹਾਡੇ ਅੱਗੇ ਰਾਸਤਿਆਂ ਨੂੰ ਮੈਂ ਖੋਲਾਂਗਾ। ਪਿੱਛੇ ਤੁਹਾਡਾ ਦੁਸ਼ਮਣ ਤੁਹਾਨੂੰ ਭਜਾ ਸਕਦਾ ਹੈ, ਆਲੇ ਦੁਆਲੇ ਤੁਹਾਨੂੰ ਖਤਰਾ ਹੋ ਸਕਦਾ ਹੈ। ਮੈਂ ਆਪਣੇ ਦੂਤਾਂ ਨੂੰ ਭੇਜ ਕੇ ਜ਼ਰੂਰ ਮੈਂ ਉਹਨਾਂ ਖਤਰਿਆਂ ਤੋਂ ਤੁਹਾਨੂੰ ਬਚਾਵਾਂਗਾ। ਪਰਮੇਸ਼ਵਰ ਦਾ ਦੂਤ ਪਿੱਛੇ ਜਾ ਕੇ ਫਿਰੌਨ ਦੀ ਪ੍ਰਜਾ ਅਤੇ ਉਹਨਾਂ ਦੇ ਵਿਚਕਾਰ ਖੜਾ ਹੋ ਗਿਆ। ਕਿੰਨਾ ਪ੍ਰੇਮੀ ਪਰਮੇਸ਼ਵਰ ਹੈ। ਸਮੁੰਦਰ ਦੋ ਹਿੱਸਿਆਂ 'ਚ ਵੰਡਿਆ ਗਿਆ। ਇਜ਼ਰਾਈਲੀ ਪ੍ਰਜਾ ਸੁੱਕੀ ਜ਼ਮੀਨ ਤੇ ਚੱਲ ਕੇ ਅੱਗੇ ਵਧ ਗਈ। ਓਹੋ, ਕਿੰਨੀ ਖੁਸ਼ੀ, ਕਿੰਨਾ ਆਨੰਦ! ਭੈਣੋ ਅਤੇ ਭਰਾਵੋ, ਇਜ਼ਰਾਈਲੀ ਪ੍ਰਜਾ ਨੇ ਆਪਣੇ ਮਨ 'ਚ ਦੁੱਖ ਮਨਾਇਆ ਹੋਏਗਾ, ਬੇਚੈਨ ਹੋਏ ਹੋਣਗੇ। ਐਨੇ ਪ੍ਰੇਮੀ ਪਰਮੇਸ਼ਵਰ ਨੂੰ ਅਸੀਂ ਗਲਤ ਸਮਝਿਆ। ਆਪਣੇ ਸਾਹਮਣੇ ਵਿਰੋਧ ਦੇ ਰੂਪ 'ਚ, ਮੁਸ਼ਕਲ ਦੇ ਰੂਪ 'ਚ ਸਮੁੰਦਰ ਨੂੰ ਵੇਖ ਕੇ ਅਸੀਂ ਇਹ ਪਰਮੇਸ਼ਵਰ ਕਿਵੇਂ ਦਾ ਝੂਠਾ ਹੈ, ਇਸ ਤਰ੍ਹਾਂ ਅਸੀਂ ਚੀਕੇ ਚਿੱਲਾਏ। ਜੋ ਰੁਕਾਵਟ ਦੇ ਰੂਪ 'ਚ ਸੀ, ਮੁਸ਼ਕਲ ਦੇ ਰੂਪ 'ਚ ਸੀ, ਪਰੇਸ਼ਾਨੀ ਦੇ ਰੂਪ 'ਚ ਸੀ, ਉਸੇ ਹੀ ਸਮੁੰਦਰ ਦੇ ਵਿੱਚੋਂ ਪਰਮੇਸ਼ਵਰ ਨੇ ਰਾਸਤਾ ਕੱਢਿਆ। ਉਹ ਮਹਾਨ ਪਰਮੇਸ਼ਵਰ ਹੈ। ਇਸ ਗੱਲ ਨੂੰ ਸਾਬਤ ਕੀਤਾ। ਉਸ ਪਰਮੇਸ਼ਵਰ ਦੇ ਪ੍ਰਤੀ ਜੇ ਕੁੜਕੁੜਾਏ ਬਿਨਾਂ ਉਹਦੇ ਪਿੱਛੇ ਚੱਲਦੇ ਤਾਂ ਕਿੰਨਾ ਵਧੀਆ ਹੋਇਆ, ਪਰ ਅਸੀਂ ਗਲਤ ਕੀਤਾ। ਪ੍ਰਾਰਥਨਾ ਕਰਨ ਤੋਂ ਬਾਅਦ ਵੀ ਚੁੱਪ ਰਹਿੰਦੇ ਤਾਂ ਕਿੰਨਾ ਵਧੀਆ ਹੁੰਦਾ। ਮੈਂ ਜੋ ਪਰਮੇਸ਼ਵਰ ਤੇ ਵਿਸ਼ਵਾਸ ਕਰਦਾ ਹਾਂ, ਵਿਸ਼ਵਾਸੀ ਹਾਂ। ਪ੍ਰਾਰਥਨਾ ਕਰਨ ਤੋਂ ਬਾਅਦ, ਵਚਨ ਪੜ੍ਹਨ ਤੋਂ ਬਾਅਦ ਅਤੇ ਜਦ ਵਚਨ ਨੇ ਮੇਰੇ ਨਾਲ ਗੱਲ ਕੀਤੀ ਅਤੇ ਉਸ ਤੋਂ ਬਾਅਦ ਮੈਂ ਫਾਲਤੂ ਨਿਰਾਸ਼ ਨਾ ਹੋ ਕੇ, ਗੁੱਸੇ 'ਚ ਨਾ ਆ ਕੇ, ਪਰੇਸ਼ਾਨ ਨਾ ਹੋ ਕੇ, ਜੇ ਮੈਂ ਆਪਣੀ ਆਤਮਿਕਤਾ ਨੂੰ ਬਚਾਇਆ ਹੁੰਦਾ ਤਾਂ ਮੇਰੇ ਲਈ ਕਿੰਨਾ ਵਧੀਆ ਹੁੰਦਾ। ਇਸ ਤਰ੍ਹਾਂ ਬਾਅਦ 'ਚੋਂ ਦੁਖੀ ਹੋਣ ਤੋਂ ਚੰਗਾ ਹੈ ਚੁੱਪਚਾਪ ਖੜੇ ਖੜੇ ਯਹੋਵਾ ਦੇ ਦੇਣ ਵਾਲੇ ਉੱਧਾਰ ਨੂੰ ਪਾ ਲਓ। ਮੇਰੇ ਭੈਣੋ ਅਤੇ ਭਰਾਵੋ, ਤੁਸੀਂ ਪਾ ਲਓ। ਆਖਰ 'ਚ ਕੀ ਹੋਇਆ? ਸੁੱਕੀ ਜ਼ਮੀਨ ਤੋਂ ਚੱਲ ਕੇ ਉਹ ਅੱਗੇ ਵਧ ਗਏ। ਉਸ ਨੂੰ ਵੇਖ ਕੇ ਫਿਰੌਨ ਨੇ ਕੀ ਕੀਤਾ? ਚਲੋ ਅੱਗੇ ਵਧੋ ਕਹਿ ਕੇ ਆਪਣੀ ਸੈਨਾ ਨੂੰ ਵੀ ਉਕਸਾਇਆ। ਪੂਰੀ ਸੈਨਾ ਸਮੁੰਦਰ ਦੇ ਵਿਚਕਾਰ ਜਦੋਂ ਆ ਗਈ ਤਾਂ ਪਰਮੇਸ਼ਵਰ ਨੇ ਕੀ ਕੀਤਾ?
ਬੋਲੋ। ਸਮੁੰਦਰ ਦੇ ਦੋ ਹਿੱਸਿਆਂ ਨੂੰ ਪਰਮੇਸ਼ਵਰ ਨੇ ਆਪਸ 'ਚ ਮਿਲਾ ਦਿੱਤਾ ਅਤੇ ਉਹਨਾਂ ਸਾਰਿਆਂ ਨੂੰ ਨਾਸ਼ ਕਰ ਦਿੱਤਾ, ਮਾਰ ਦਿੱਤੇ। ਇਜ਼ਰਾਈਲੀਆਂ ਦੇ ਜੀਵਨ 'ਚ ਜੋ ਵੀ ਡਰ ਸੀ, ਜੋ ਭੈ ਸੀ, ਉਸ ਨੂੰ ਪੂਰੇ ਤਰੀਕੇ ਦੇ ਨਾਲ ਖਤਮ ਕਰਤਾ। ਜਿਸ ਗੱਲ ਦੇ ਬਾਰੇ ਉਹ ਸੁਣ ਕੇ ਡਰ ਰਹੇ ਸੀ ਅਤੇ ਥਰਥਰਾ ਰਹੇ ਸੀ, ਅੱਗੇ ਵਧਦੇ ਹੋਏ ਜਦੋਂ ਯਾਤਰਾ ਕਰ ਰਹੇ ਸੀ, ਉਸ ਡਰ ਨੂੰ ਦੂਰ ਕਰ ਦਿੱਤਾ। ਮੇਰੇ ਭਰਾਵੋ ਅਤੇ ਭੈਣੋ, ਤੁਹਾਡੇ ਲਈ ਖੁਸ਼ਖਬਰੀ ਆ। ਤੁਸੀਂ ਜਿਹਦੇ ਲਈ ਡਰ ਰਹੇ ਹੋ, ਜਿਹਦਾ ਭੈ ਖਾ ਰਹੇ ਹੋ, ਉਸ ਭੈ ਦਾ ਜੋ ਕਾਰਨ ਹੈ, ਜੋ ਲੋਕ ਆ, ਉਸ ਨੂੰ, ਉਹਨਾਂ ਲੋਕਾਂ ਨੂੰ ਤੁਸੀਂ ਦੁਬਾਰਾ ਕਦੇ ਵੀ ਨਾ ਵੇਖੋਗੇ। ਪਰਮੇਸ਼ਵਰ ਇਸ ਸਾਲ ਕਰਨ ਜਾ ਰਿਹਾ ਹੈ। ਹੌਸਲਾ ਰੱਖੋ। ਦੁਸ਼ਮਣ ਦੀ ਸੈਨਾ ਸਮੁੰਦਰ 'ਚ ਡੁੱਬ ਗਈ। ਇੱਕ ਲੜਕੀ ਸੰਡੇ ਸਕੂਲ ਜਾਇਆ ਕਰਦੀ ਸੀ। ਇੱਕ ਦਿਨ ਸੰਡੇ ਸਕੂਲ ਜਾ ਕੇ ਦੂਸਰੇ ਦਿਨ ਮੰਡੇ ਆਪਣੇ ਸਕੂਲ ਗਈ। ਉਸ ਦੀ ਕਲਾਸ ਦੀ ਟੀਚਰ ਸਾਰਿਆਂ ਨੂੰ ਸਮਝਾਉਂਦੇ ਹੋਏ ਕਹਿ ਰਹੀ ਸੀ, ਬੇਟੀ ਤੂੰ ਉੱਠ, ਕੱਲ੍ਹ ਤੂੰ ਕਿੱਥੇ ਗਈ ਸੀ? ਸੰਡੇ ਸਕੂਲ ਗਈ ਸੀ। ਸੰਡੇ ਸਕੂਲ 'ਚ ਕੀ ਸਿਖਾਉਂਦੇ ਆ? ਬਾਈਬਲ ਪਾਠ ਸਿਖਾਉਂਦੇ ਆ। ਤੁਹਾਡੀ ਬਾਈਬਲ 'ਚ ਲਾਲ ਸਮੁੰਦਰ ਦੋ ਹਿੱਸਿਆਂ 'ਚ ਹੋਇਆ, ਇਸ ਤਰ੍ਹਾਂ ਲਿਖਿਆ? ਹਾਂ, ਲਿਖਿਆ ਹੈ। ਫਿਰੌਨ ਦੀ ਸੈਨਾ ਨੂੰ ਪਰਮੇਸ਼ਵਰ ਨੇ ਉਸ ਸਮੁੰਦਰ 'ਚ ਡੁਬਾ ਦਿੱਤਾ, ਇਸ ਤਰ੍ਹਾਂ ਲਿਖਿਆ ਹੈ? ਹਾਂ, ਲਿਖਿਆ ਹੈ। ਬੇਟੀ, ਤੈਨੂੰ ਗੱਲ ਪਤਾ ਹੈ? ਕੀ ਆ ਟੀਚਰ? ਫਿਰੌਨ ਦੀ ਸੈਨਾ ਉਸ ਸਮੁੰਦਰ 'ਚ ਡੁੱਬ ਗਈ ਆ, ਤੈਨੂੰ ਪਤਾ ਹੈ? ਹਾਂ, ਪਤਾ ਹੈ ਟੀਚਰ, ਪਰ ਅਸਲੀ ਗੱਲ ਤੈਨੂੰ ਪਤਾ ਹੈ? ਮੈਂ ਦੱਸਦੀ ਹਾਂ। ਕੁਝ ਸੀਜ਼ਨਸ ਦੇ ਵਿੱਚ, ਕੁਝ ਮੌਸਮ ਦੇ ਵਿੱਚ ਲਾਲ ਸਮੁੰਦਰ ਦਾ ਪਾਣੀ ਗੋਡਿਆਂ ਤੱਕ ਆ ਜਾਂਦਾ ਹੈ। ਪਾਣੀ ਗੋਡਿਆਂ ਤੱਕ ਹੀ ਆ ਜਾਂਦਾ ਹੈ। ਪਾਣੀ ਗੋਡਿਆਂ ਤੱਕ ਹੀ ਸੀ, ਇਸ ਲਈ ਇਜ਼ਰਾਈਲੀਆਂ ਨੇ ਕੀ ਕੀਤਾ? ਉਹ ਚੱਲਦੇ ਹੋਏ ਪਾਰ ਹੋ ਗਏ ਅਤੇ ਤੁਸੀਂ ਕਹਿ ਰਹੇ ਹੋ ਸਮੁੰਦਰ ਦੋ ਹਿੱਸਿਆਂ 'ਚ ਹੋ ਗਿਆ। ਸਮੁੰਦਰ ਸੁੱਕ ਕੇ ਉਹਦਾ ਪਾਣੀ ਘਟ ਗਿਆ ਅਤੇ ਇਜ਼ਰਾਈਲੀ ਪਾਰ ਹੋ ਗਏ। ਤੁਸੀਂ ਵਿਸ਼ਵਾਸ ਕਰਦੇ ਹੋ? ਮੈਂ ਅਸਲੀ ਗੱਲ ਦੱਸਾਂ, ਉਹ ਗੋਡਿਆਂ ਤੱਕ ਦੇ ਪਾਣੀ ਦੇ ਵਿੱਚੋਂ ਉਹ ਚੱਲ ਕੇ ਨਿਕਲ ਗਏ। ਇਹਦੇ 'ਚ ਨਾ ਤਾਂ ਕੋਈ ਮਹਾਨਤਾ ਅਤੇ ਨਾ ਕੋਈ ਤੁਹਾਡੇ ਪਰਮੇਸ਼ਵਰ ਦੁਆਰਾ ਕੀਤਾ ਗਿਆ ਚਮਤਕਾਰ ਆ। ਇਹ ਕਹਿ ਕੇ ਉਹ ਟੀਚਰ ਉਸ ਲੜਕੀ ਦੇ ਵਿਸ਼ਵਾਸ ਨੂੰ ਉਹ ਨੁਕਸਾਨ ਦੇਣ ਲੱਗੀ। ਜਦ ਪਹੁੰਚਾਇਆ ਤਾਂ ਉਹ ਲੜਕੀ ਨੇ ਜ਼ੋਰ ਨਾਲ ਤਾਲੀ ਵਜਾ ਕੇ ਕਿਹਾ, ਸਾਡਾ ਪਰਮੇਸ਼ਵਰ ਮਹਾਨ ਹੈ। ਇਸ ਤਰ੍ਹਾਂ ਕਿਹਾ। ਪਾਗਲ ਲੜਕੀ ਇਹ ਕਹਿ ਰਹੀ ਹੈ ਕਿ ਮੇਰਾ ਪਰਮੇਸ਼ਵਰ ਮਹਾਨ ਹੈ। ਉਸ ਦਿਨ ਪਾਣੀ ਗੋਡਿਆਂ ਤੱਕ ਹੀ ਸੀ, ਇਸ ਲਈ ਉਹ ਆਸਾਨੀ ਨਾਲ ਚੱਲ ਕੇ ਨਿਕਲ ਗਏ। ਇਹਦੇ 'ਚ ਮਹਾਨ ਗੱਲ ਕੀ ਆ? ਬੜੀ ਮਹਾਨ ਗੱਲ ਆ। ਕੀ ਮਹਾਨ ਗੱਲ ਆ? ਜਿੰਨਾ ਪਾਣੀ ਗੋਡਿਆਂ ਤੱਕ ਸੀ, ਸਾਡੇ ਪਰਮੇਸ਼ਵਰ ਨੇ ਫਿਰੌਨ ਦੀ ਸਾਰੀ ਸੈਨਾ ਨੂੰ ਡੁਬੋ ਦਿੱਤਾ। ਪਰਮੇਸ਼ਵਰ ਨੇ ਕੀ ਕੀਤਾ? ਸਮੁੰਦਰ ਦਾ ਪਾਣੀ ਜੋ ਗੋਡਿਆਂ ਤੱਕ ਸੀ, ਫਿਰੌਨ ਦੀ ਸਾਰੀ ਸੈਨਾ ਨੂੰ ਡੁਬਾ ਕੇ।
ਮਾਰ ਦਿੱਤਾ। ਇਸ ਤੋਂ ਵੱਡਾ ਹੋਰ ਚਮਤਕਾਰ ਤੁਹਾਨੂੰ ਕੀ ਚਾਹੀਦਾ ਭਰਾਵੋ ਅਤੇ ਭੈਣੋ? ਦੁਸ਼ਮਣਾਂ ਦਾ ਨਾਮੋ ਨਿਸ਼ਾਨ ਵੀ ਨਾ ਰਹੇ। ਇਸ ਆਤਮਿਕ ਯਾਤਰਾ 'ਚ ਜੇ ਸਾਡੇ ਅੱਗੇ ਮੁਸ਼ਕਲ ਆਵੇ ਤਾਂ ਉਹਨਾਂ ਨੂੰ ਹਟਾਵੇਗਾ। ਜੇ ਰੁਕਾਵਟਾਂ ਹੋਈਆਂ ਤਾਂ ਉਹਨਾਂ ਨੂੰ ਦੂਰ ਕਰੇਗਾ। ਜੇ ਦੁਸ਼ਮਣ ਪਿੱਛਾ ਕਰ ਰਿਹਾ ਹੋਵੇ ਤਾਂ ਆਪਣੇ ਦੂਤ ਨੂੰ ਤੁਹਾਡੇ ਪਿੱਛੇ ਰਖਵਾਲੀ ਲਈ ਰੱਖੇਗਾ। ਜਿੱਥੇ ਰਾਸਤਾ ਨਾ ਹੋਵੇ, ਐਸੀ ਜਗ੍ਹਾ ਤੇ ਪਰਮੇਸ਼ਵਰ ਤੁਹਾਡੇ ਲਈ ਰਾਸਤਾ ਇਸ ਸਾਲ ਖੋਲ੍ਹਣ ਜਾ ਰਿਹਾ ਹੈ। ਜਿਸ ਅਦਭੁਤ ਕੰਮ ਦੇ ਬਾਰੇ ਤੁਸੀਂ ਕਹਿ ਰਹੇ ਹੋ ਕਿ ਪਰਮੇਸ਼ਵਰ ਕਿਵੇਂ ਹੋ ਸਕਦਾ ਇਹ, ਮੈਨੂੰ ਲੱਗ ਰਿਹਾ ਇਹ ਬੜਾ ਮੁਸ਼ਕਿਲ ਆ। ਕੀ ਅੱਜ ਤੁਹਾਡੇ ਜੀਵਨ 'ਚ ਕੋਈ ਮੁਸ਼ਕਲ ਲੱਗ ਰਿਹਾ ਹੈ? ਅੱਜ ਇਹਨਾਂ ਵਚਨਾਂ ਨੂੰ ਸੁਣਨ ਤੋਂ ਬਾਅਦ ਤੁਹਾਡੇ ਜੀਵਨ 'ਚ ਮੇਰੇ ਭੈਣੋ ਤੇ ਭਰਾਵੋ, ਤੁਹਾਨੂੰ ਕੁਝ ਵੀ ਅੱਜ ਮੁਸ਼ਕਲ ਲੱਗ ਰਿਹਾ ਹੈ ਜਾਂ ਕੋਈ ਤੁਹਾਨੂੰ ਕਠਿਨਾਈ ਦਿਖਾਈ ਦੇ ਰਹੀ ਆ? ਹਾਂ ਕਹਿਣ ਵਾਲੇ ਹੱਥ ਵਿਖਾਓ। ਹਾਂ, ਮੇਰੇ ਜੀਵਨ 'ਚ ਇਹ ਮੈਨੂੰ ਬੜਾ ਮੁਸ਼ਕਿਲ ਲੱਗ ਰਿਹਾ ਹੈ ਕਹਿਣ ਵਾਲੇ ਆਪਣੇ ਹੱਥਾਂ ਨੂੰ ਵਿਖਾਓ। ਯੈਸ, ਇਹ ਤੁਹਾਡੇ ਲਈ ਮੁਸ਼ਕਿਲ ਆ, ਲੇਕਿਨ ਮੇਰੇ ਪਰਮੇਸ਼ਵਰ ਦੇ ਲਈ ਆਸਾਨ ਹੈ, ਸਭ ਕੁਝ ਹੋ ਸਕਦਾ। ਅਸੀਂ ਕੀ ਕਰਨਾ? ਉਸ ਨੂੰ ਅਸੀਂ ਵਿਸ਼ਵਾਸ ਨਾਲ ਵੇਖਣਾ। ਵਿਸ਼ਵਾਸ ਕਰਕੇ ਕੀ ਕਰਨਾ? ਅਸੀਂ ਚੁੱਪਚਾਪ ਖੜੇ ਖੜੇ ਯਹੋਵਾ ਦੇ ਕਰਨ ਵਾਲੇ ਚਮਤਕਾਰਾਂ ਨੂੰ ਆਪਣੀਆਂ ਅੱਖਾਂ ਦੇ ਨਾਲ ਵੇਖਣਾ ਹੈ। ਮੇਰਾ ਸਵਾਲ ਆ, ਜੇ ਪਰਮੇਸ਼ਵਰ ਦੇ ਕਰਨ ਵਾਲੇ ਉੱਧਾਰ ਨੂੰ ਆਪਣੀਆਂ ਅੱਖਾਂ ਨਾਲ ਵੇਖਣਾ ਹੈ, ਮੇਰੇ ਭੈਣੋ ਅਤੇ ਭਰਾਵੋ, ਦੱਸੋ ਉਹਦੇ ਲਈ ਕੀ ਕਰਨਾ? ਪਾਸਟਰ ਜੀ, ਤੁਸੀਂ ਕੁਝ ਵੀ ਕਹੋ, ਅਸੀਂ ਕਰਾਂਗੇ। ਜੇ ਤੁਸੀਂ ਘਰ ਦੇ ਵਿੱਚ ਚੁੱਪ ਰਹਿਣ ਲਈ ਕਹੋਗੇ, ਇਹ ਮੇਰੇ ਤੋਂ ਨਹੀਂ ਹੋ ਸਕਦਾ। ਸਹੀ ਆ, ਤਾਂ ਫਿਰ ਤੁਹਾਡੇ ਜੀਵਨ 'ਚ ਪਰਮੇਸ਼ਵਰ ਦੁਆਰਾ ਕੀਤੇ ਜਾਣ ਵਾਲੇ ਅਦਭੁਤ ਕੰਮ ਨੂੰ ਵੀ ਤੁਸੀਂ ਵੇਖ ਨਹੀਂ ਸਕੋਗੇ। ਭੈਣੋ ਅਤੇ ਭਰਾਵੋ, ਤੁਸੀਂ ਜੋ ਪ੍ਰਾਰਥਨਾ ਕਰ ਰਹੇ ਹੋ, ਉਸ ਪ੍ਰਾਰਥਨਾ ਦਾ ਉੱਤਰ ਪਰਮੇਸ਼ਵਰ ਜ਼ਰੂਰ ਦੇਵੇਗਾ। ਇਸ ਗੱਲ ਤੇ ਵਿਸ਼ਵਾਸ ਕਰਕੇ ਚਿੰਤਾ ਕਰਨਾ ਛੱਡ ਦਿਓ, ਰੋਣਾ ਛੱਡ ਦਿਓ, ਨਿਰਾਸ਼ ਹੋਣਾ ਛੱਡ ਦਿਓ, ਲੜਨਾ ਛੱਡ ਦਿਓ, ਚਿੱਲਾਉਣਾ ਛੱਡ ਦਿਓ। ਮੇਰਾ ਪਰਮੇਸ਼ਵਰ ਜ਼ਰੂਰ ਜਿਹੜੇ ਕੰਮ ਨੂੰ ਕਰਨ ਲਈ ਕਹਿ ਰਿਹਾ, ਉਸ ਨੂੰ ਜ਼ਰੂਰ ਉਹ ਕਰੇਗਾ। ਇਸ ਲਈ ਮੈਂ ਚਿੰਤਾ ਨਹੀਂ ਕਰਾਂਗਾ, ਨਾ ਨਿਰਾਸ਼ ਹੋਵਾਂਗਾ, ਨਾ ਪਰੇਸ਼ਾਨ ਹੋਵਾਂਗਾ, ਨਾ ਮੈਂ ਚਿੰਤਾ ਕਰਾਂਗਾ ਅਤੇ ਨਾ ਮੈਂ ਦੂਜਿਆਂ ਦੀ ਨਿੰਦਾ ਕਰਾਂਗਾ। ਕੀ ਪ੍ਰਾਰਥਨਾ ਕਰੀਏ? ਆਓ ਪ੍ਰਾਰਥਨਾ ਕਰਦੇ ਹਾਂ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਲਾਲ ਸਮੁੰਦਰ ਦੋ ਹਿੱਸਿਆਂ 'ਚ ਹੋਇਆ, ਅੱਜ ਤੱਕ ਕਿਸੇ ਨੇ ਵੀ ਨਹੀਂ ਵੇਖਿਆ, ਪਰ ਚੁੱਪਚਾਪ ਰਹਿ ਕੇ ਖੜੇ ਖੜੇ ਮੈਂ ਜੋ ਅਦਭੁਤ ਕੰਮ ਕਰਨ ਜਾ ਰਿਹਾ ਹਾਂ, ਉਸ ਨੂੰ ਆਪਣੀਆਂ ਅੱਖਾਂ ਨਾਲ ਵੇਖੋ। ਪਿਤਾ, ਇਹ ਕਹਿ ਕੇ ਜਿੱਥੇ ਕੋਈ ਰਾਹ ਨਹੀਂ ਸੀ, ਤੁਸੀਂ ਰਾਸਤੇ ਨੂੰ ਖੋਲ੍ਹਿਆ। ਪਿਤਾ, ਜਿੱਥੇ ਕੋਈ ਵੀ ਸਹਾਇਤਾ ਨਹੀਂ ਸੀ, ਸਹਾਇਤਾ ਕੀਤੀ। ਪਿਤਾ, ਦੁਸ਼ਮਣ ਦਾ ਡਰ, ਦੁਸ਼ਮਣ ਦਾ ਭੈ ਪੂਰੀ ਤਰ੍ਹਾਂ ਦੂਰ ਕਰ ਦਿੱਤਾ। ਪਿਤਾ, ਮੁਸ਼ਕਲ ਨੂੰ ਆਸਾਨ ਕਰਨ ਵਾਲੇ ਤੁਸੀਂ ਮਹਾਨ ਪਰਮੇਸ਼ਵਰ ਹੋ। ਪਿਤਾ, ਅੱਜ ਸਾਡੇ ਜੀਵਨ 'ਚ ਜਿੰਨਾ ਗੱਲਾਂ ਦਾ ਡਰ ਆ, ਜਿੰਨਾ ਗੱਲਾਂ ਦਾ ਭੈ ਹੈ, ਉਸ ਨੂੰ ਪ੍ਰਭੂ ਤੁਹਾਡੇ ਹੱਥਾਂ 'ਚ ਦੇ ਦਿੰਨੇ ਆ। ਤੁਸੀਂ ਹੀ ਸਾਡੀ ਦੇਹ ਪ੍ਰਾਣ ਆਤਮਾ 'ਚ ਸ਼ਾਂਤੀ ਦੇ ਦਿਓ, ਸਾਨੂੰ ਚੈਨ ਦੇ ਦਿਓ। ਇਸ ਆਤਮਿਕ ਯਾਤਰਾ ਦੇ ਵਿੱਚ, ਇਸ ਜੀਵਨ ਦੀ ਯਾਤਰਾ 'ਚ ਰੁਕਾਵਟਾਂ ਬਣ ਰਹੇ ਹਰ ਲਾਲ ਸਮੁੰਦਰ ਨੂੰ ਦੋ ਹਿੱਸਿਆਂ ਦੇ ਵਿੱਚ ਤੁਸੀਂ ਕਰ ਦਿਓ। ਅਸੀਂ ਚਾਹੁੰਦੇ ਹਾਂ ਪਿਤਾ, ਮੁਸ਼ਕਲ ਵਿਖਣ ਵਾਲੀ ਹਰ ਪਰਿਸਥਿਤੀ ਨੂੰ ਪਿਤਾ ਆਸ਼ੀਸ਼ ਦੇ ਰੂਪ 'ਚ ਬਦਲ ਦਿਓ। ਪਿਤਾ, ਬੇਨਤੀ ਕਰਦੇ ਹਾਂ ਪਿਤਾ, ਸਾਨੂੰ ਫੜ ਕੇ ਨਾਸ਼ ਕਰ ਦੇਣਾ ਹੈ ਇਹ ਸੋਚ ਕੇ ਆਉਣ ਵਾਲੇ ਹਰ ਵਿਰੋਧੀ ਨੂੰ ਪਿਤਾ ਤੁਸੀਂ ਨਾਸ਼ ਕਰਨ ਜਾ ਰਹੇ ਹੋ। ਇਸ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਅਤੇ ਤੁਹਾਡੀ ਮਹਿਮਾ ਕਰਦੇ ਹਾਂ ਪਿਤਾ। ਵਿਸ਼ਵਾਸ ਦੇ ਨਾਲ ਜਿਨ੍ਹਾਂ ਨੇ ਪ੍ਰਾਰਥਨਾ ਕੀਤੀ, ਹਰ ਇੱਕ ਦੀ ਪ੍ਰਾਰਥਨਾ ਤੁਸੀਂ ਸੁਣੀ, ਇਸ ਲਈ ਧੰਨਵਾਦ। ਅਦਭੁਤ ਸ਼ਾਂਤੀ ਨੂੰ ਤੁਸੀਂ ਜਲਦ ਸਾਨੂੰ ਦੇਣ ਜਾ ਰਹੇ ਹੋ, ਤੁਹਾਡਾ ਧੰਨਵਾਦ। ਸਾਡੇ ਜੀਵਨ 'ਚ ਕਈ ਅਦਭੁਤ ਕੰਮਾਂ ਨੂੰ ਕਰਨ ਜਾ ਰਹੇ ਹੋ, ਸਾਨੂੰ ਆਨੰਦਿਤ ਕਰਨ ਜਾ ਰਹੇ ਹੋ, ਇਸ ਲਈ ਪਿਤਾ ਤੁਹਾਡੀ ਮਹਿਮਾ ਤੇ ਸਤੁਤੀ ਕਰਦੇ ਹਾਂ। ਇਸ ਪ੍ਰਾਰਥਨਾ ਨੂੰ ਅਸੀਂ ਆਪਣੇ ਮੁਕਤੀ ਦਾਤਾ ਪ੍ਰਭੂ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
प्रभु के प्रेम भरे नाम में आप सबको शलोम। मेरा नाम सैमसन है। मैं पढ़ा लिखा नहीं हूँ। मैं बहुत बुरा जीवन जीता था, पत्ते खेलता था और बहुत शराब पीता था।
मैं शराब के नशे में मेरी पत्नी को बहुत मारता था। घर में सुख शांति नहीं थी। मैं एक बहुत बड़ा पापी था। मुझ जैसा व्यक्ति शायद इस संसार में कोई नहीं है। मैं परमेश्वर का भय नहीं मानता था, मर्जी के अनुसार जीता था। मुझे देखकर मेरे माता पिता और रिश्तेदार मुझसे नफरत करते थे। ऐसे मैं जी रहा था, लेकिन एक दिन मैं नशे में calvary आवाज़ टीवी प्रोग्राम मैं अपने घर में देखा। वचन से मुझे चेतावनी मिली और मेरे आंखें खुल गई। और अगले रविवार मैं calvary temple गया। मैं किस तरह का बुरा जीवन जी रहा था, उस दिन प्रभु मुझे बताए।
ਪਰਮੇਸ਼ਵਰ ਤੁਹਾਨੂੰ ਸਾਫ਼-ਸਾਫ਼ ਅੱਜ ਕਹਿ ਰਹੇ ਆ, ਜਿੰਨੇ ਵੀ ਆਪਣੇ ਸਰੀਰਾਂ ਨੂੰ ਸ਼ਰਾਬ ਦੇ ਦੁਆਰਾ, ਸਰੀਰ ਨੂੰ ਗੁਟਕੇ ਦੇ ਕਾਰਨ, ਸਰੀਰ ਨੂੰ ਸਿਗਰਟ ਦੇ ਕਾਰਨ, ਸਰੀਰ ਨੂੰ ਵਿਭਚਾਰ ਦੇ ਕਾਰਨ ਜਿੰਨੇ ਵੀ ਨਾਸ਼ ਕਰ ਰਹੇ ਆ, ਉਹਨਾਂ ਨੂੰ ਅੱਜ ਪਰਮੇਸ਼ਵਰ ਕਹਿ ਰਹੇ ਆ, ਤੁਹਾਡਾ ਸਰੀਰ ਮੇਰਾ ਮੰਦਰ ਹੈ, ਮੇਰੇ ਮੰਦਰ ਨੂੰ ਅਗਰ ਨਾਸ਼ ਕਰੋਗੇ, ਵੇਖੋ ਮੈਂ ਤੁਹਾਨੂੰ ਨਾਸ਼ ਕਰ ਦਿਆਂਗਾ। ਪਰਮੇਸ਼ਵਰ ਦੇ ਨਾਸ਼ ਕਰਨ ਤੋਂ ਪਹਿਲਾਂ, ਪਰਮੇਸ਼ਵਰ ਤੁਹਾਡੇ ਉੱਪਰ ਆਪਣਾ ਕ੍ਰੋਧ ਭੜਕਾਉਣ ਤੋਂ ਪਹਿਲਾਂ, ਅੱਜ ਆਪਣੇ ਗੁਨਾਹਾਂ ਨੂੰ ਮੰਨੋਗੇ, ਅੱਜ ਆਪਣੇ ਪਾਪਾਂ ਨੂੰ ਮੰਨ ਲਵੋਗੇ।
जब मैं प्रभु का वचन सुना, मुझे अपने आप को देखकर शर्म लगा। मुझे माफ़ कीजिए और मेरे जीवन को सुधारिए। ऐसे मैं रोते हुए प्रभु से प्रार्थना किया। मैं शराब के नशे में बहुत से लोगों को दुख दिया था, लेकिन calvary temple जाते हुए परमेश्वर की बात सुनते हुए मैं अपने जीवन को सुधार रहा हूँ। कितने बड़े पापी को भी प्रभु माफ करेंगे, ये बात मैं calvary temple को आने के बाद जाना। नियमित रूप से calvary temple आते हुए मेरे सारे बुरे आदतें दूर हो गए। पहले मेरे माता पिता और रिश्तेदार मुझसे नफरत करते थे, अब वो मेरे साथ अच्छी तरह से रह रहे हैं। उस दिन कोई सुसमाचार सुनाए हैं, इसलिए उस दिन मैं टीवी में calvary आवाज़ देख पाया और मेरा जीवन सुधर गया। मेरे जीवन को सुधारे इस प्रभु के वचन को मैं सबको सुनाना चाहता था और मेहनत से काम करता था, कार चलाता था। और अब तक मैं प्रभु का सुसमाचार calvary आवाज के द्वारा चार बार सुनाया। मेरी गवाही देखकर जो प्रभु को माने वो भी प्रभु का सुसमाचार सबको सुना रहे हैं। जब मैंने अपने आप को प्रभु को समर्पित किया, तब प्रभु मुझे मुश्किलों से छुड़ाए, आर्थिक समस्या दूर किए। चाहे कितने बुरे व्यक्ति को भी प्रभु माफ करेंगे, ये कहना मेरा जीवन ही एक उदाहरण है। इसलिए मैं अपने गवाही को आपको बता रहा हूँ। अब हम हर दिन घर में प्रार्थना कर रहे हैं। अब हम प्रभु की कृपा से खुशी से जीवन बिता रहे हैं।
वचन के द्वारा मुझे चेतावनी दिए और प्रभु के करीब लाए। सतीश जी को मेरा धन्यवाद। मुझे शराब की आदत से छुड़ाए और मुझे एक अच्छा जीवन दिए। यीशु को सारी महिमा मिले।
ਮੈਂ ਜਾਨਵਰਾਂ ਦੀ ਤਰ੍ਹਾਂ ਜੀ ਰਿਹਾ ਸੀ। ਸ਼ਰਾਬ ਦੇ ਨਸ਼ੇ 'ਚ ਮੈਂ ਮਨਮਾਨੀ ਕਰ ਰਿਹਾ ਸੀ। ਪਤਨੀ ਨੂੰ ਬਹੁਤ ਮਾਰਦਾ ਸੀ। ਕਿਉਂ ਜੀ ਰਿਹਾ ਹਾਂ ਮੈਨੂੰ ਹੀ ਨਹੀਂ ਪਤਾ ਸੀ। ਸ਼ਰਾਬ ਦੇ ਨਸ਼ੇ 'ਚ ਇੱਕ ਦਿਨ ਮੈਂ ਆਪਣੇ ਘਰੇ ਪ੍ਰਭੂ ਯੀਸ਼ੂ ਮਸੀਹ ਦੇ ਜਿਉਂਦੇ ਵਚਨਾਂ ਨੂੰ ਮੈਂ ਸੁਣਿਆ। ਉਹਨਾਂ ਵਚਨਾਂ ਦਾ ਮੇਰੇ ਜੀਵਨ ਤੇ ਬਹੁਤ ਅਸਰ ਹੋਇਆ। ਇਹ ਸ਼ਰਾਬੀ ਦੁਆਰਾ ਦਿੱਤੀ ਗਈ ਗਵਾਹੀ ਹੈ। ਉਸ ਦਿਨ calvary ਆਵਾਜ਼ ਦੇ ਦੁਆਰਾ ਜੀਵਨ ਨੂੰ ਸੁਧਾਰਨ ਵਾਲੇ ਅਤੇ ਜੀਵਨ ਨੂੰ ਬਦਲਣ ਵਾਲੇ ਪਰਮੇਸ਼ਵਰ ਦੇ ਬਾਰੇ ਸੁਣਿਆ। ਉਸ ਤੋਂ ਬਾਅਦ calvary temple ਆ ਕੇ ਆਪਣੇ ਜੀਵਨ ਨੂੰ ਉਸ ਨੇ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਅੱਗੇ ਸਮਰਪਣ ਕਰ ਦਿੱਤਾ। ਅੱਜ ਮਿਹਨਤ ਨਾਲ ਕੰਮ ਕਰ ਰਿਹਾ ਹਾਂ। ਕਿਸੇ ਸਮੇਂ ਮੈਂ ਪਰਿਵਾਰ ਨੂੰ ਦੁੱਖ ਦਿੰਦਾ ਸੀ, ਅੱਜ ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਪਾਲ ਰਿਹਾ ਹਾਂ। ਮੇਰੇ ਜੀਵਨ ਨੂੰ ਸੁਧਾਰਨ ਵਾਲਾ ਇਹ ਵਚਨ ਹੋਰਾਂ ਦੇ ਜੀਵਨਾਂ ਨੂੰ ਵੀ ਸੁਧਾਰ ਸਕੇ ਅਤੇ ਇਸ ਲਈ ਮੈਨੂੰ ਜੋ ਤਨਖਾਹ ਮਿਲਦੀ ਹੈ ਉਹਦੇ ਕਾਰਨ calvary ਆਵਾਜ਼ ਦੁਆਰਾ ਲੱਖਾਂ ਲੋਕਾਂ ਨੂੰ ਜਿਉਂਦੇ ਪਰਮੇਸ਼ਵਰ ਦੇ ਵਚਨ ਨੂੰ ਪਹੁੰਚਾ ਰਿਹਾ ਹਾਂ। ਕਿੰਨੀ ਅਦਭੁਤ ਗਵਾਹੀ ਹੈ। ਕੇਵਲ ਪੰਜਾਬੀ ਵਿੱਚ ਨਹੀਂ, ਸਾਡੇ ਦੇਸ਼ ਦੀਆਂ ਖਾਸ ਸਤਾਰਾਂ ਭਾਸ਼ਾਵਾਂ ਦੇ ਵਿੱਚ ਪਰਮੇਸ਼ਵਰ ਦੇ ਪਵਿੱਤਰ ਵਚਨ ਨੂੰ ਉਹਨਾਂ ਦੀ ਭਾਸ਼ਾ ਵਿੱਚ ਹੀ ਅੱਜ ਅਸੀਂ ਪਹੁੰਚਾ ਪਾ ਰਹੇ ਹਾਂ। ਸਾਰੇ ਜਗਤ ਦੇ ਵਿੱਚ ਜਾ ਕੇ ਸੁਸਮਾਚਾਰ ਦਾ ਪ੍ਰਚਾਰ ਕਰੋ। ਇਹ ਪ੍ਰਭੂ ਯੀਸ਼ੂ ਮਸੀਹ ਦੁਆਰਾ ਦਿੱਤੀ ਹੋਈ ਆਗਿਆ ਹੈ। ਆਓ ਪਿਆਰਿਓ, ਮਿਲ ਕੇ ਯੀਸ਼ੂ ਮਸੀਹ ਦੁਆਰਾ ਦਿੱਤੀ ਹੋਈ ਆਗਿਆ ਨੂੰ ਅਸੀਂ ਸਾਰੇ ਪੂਰਾ ਕਰੀਏ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।